ਜੀ।
ਮੈਨੂੰ ਘੇਰ ਲਿਆ ਤੂਫਾਨਾਂ ਨੇ, ਮੈਨੂੰ ਘੇਰ ਲਿਆ ਤੂਫਾਨਾਂ ਨੇ, ਸਾਡਾ ਬੇੜਾ
ਬੰਨੇ ਲਾਵੋ ਜੀ,
ਸਾਡਾ ਬੇੜਾ
ਬੰਨੇ ਲਾਵੋ ਜੀ। ਸਤਿਗੁਰ ਪਰ ਉਪਕਾਰੀ, ਸਾਡੇ ਤੇ ਕਰਮ ਕਮਾਵੋ ਜੀ। ਘੇਰ ਲਿਆ ਤੂਫਾਨਾਂ ਨੇ, ਸਾਨੂੰ ਘੇਰ ਲਿਆ ਤੂਫਾਨਾਂ ਨੇ, ਲਾਵੋ ਜੀ, ਬੇੜਾ ਬੰਨੇ ਲਾਵੋ ਜੀ।
ਬੇੜਾ ਬੰਨੇ ਮੇਰੇ ਸਤਿਗੁਰ ਪਰ ਉਪਕਾਰੀ, ਸਾਡੇ ਤੇ ਕਰਮ ਕਮਾਵੋ ਜੀ। ਮੈਨੂੰ ਘੇਰ ਲਿਆ ਤੂਫਾਨਾਂ ਨੇ, ਮੈਨੂੰ ਘੇਰ ਲਿਆ ਤੂਫਾਨਾਂ ਨੇ, ਸਾਡਾ ਬੇੜਾ ਬੰਨੇ ਲਾਵੋ ਜੀ, ਸਾਡਾ ਬੇੜਾ ਬੰਨੇ ਲਾਵੋ ਜੀ।
ਆਓ ਸੰਗਤ ਜੀ, ਜਿਹੜੀ ਅਰਦਾਸ ਮੱਖਣ ਸ਼ਾਹ ਲੁਬਾਣਾ ਜੀ ਨੇ ਕੀਤੀ, ਇੱਕ ਉਹ ਤੂਫਾਨ ਸੀ ਜਿੱਥੇ ਉਹਨਾਂ ਦਾ ਬੇੜਾ ਡੁੱਬਦਾ ਜਾ ਰਿਹਾ ਸੀ, ਤੇ ਇੱਕ ਅੱਜ ਵੀ ਤੂਫਾਨ ਚੱਲ ਰਹੇ ਨੇ ਜਿਹੜੇ ਹਰ ਵੇਲੇ ਚੱਲਦੇ ਰਹਿੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ, ਵਿਸ਼ੇ ਵਿਕਾਰਾਂ ਦੇ, ਨਿੰਦਿਆ ਦੇ, ਈਰਖਾ ਦੇ, ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਹੁੰਦੀ। ਇਹ ਈਰਖਾ ਦੇ ਤੂਫਾਨ, ਸਾੜੇ ਦੇ ਤੂਫਾਨ। ਆਓ ਅਰਦਾਸ ਕਰੋ ਬਾਬਾ ਜੀ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਕਰੋ ਕਿਰਪਾ। ਮੇਰੇ ਸਤਿਗੁਰ ਪਰ ਉਪਕਾਰੀ, ਸਾਡੇ ਤੇ ਕਰਮ ਕਮਾਵੋ ਜੀ। ਸਾਨੂੰ ਘੇਰ ਲਿਆ ਤੂਫਾਨਾਂ ਨੇ, ਘੇਰ ਲਿਆ ਤੂਫਾਨਾਂ ਨੇ, ਸਾਡਾ ਬੇੜਾ ਬੰਨੇ ਲਾਵੋ ਜੀ, ਸਾਡਾ ਬੇੜਾ ਬੰਨੇ ਲਾਵੋ ਜੀ।
ਮੇਰੇ ਸਤਿਗੁਰ ਪਰ ਉਪਕਾਰੀ, ਸਾਡੇ ਤੇ ਕਰਮ ਕਮਾਵੋ ਜੀ। ਮੈਨੂੰ ਘੇਰ ਲਿਆ ਤੂਫਾਨਾਂ ਨੇ, ਘੇਰ ਲਿਆ ਤੂਫਾਨਾਂ ਨੇ, ਸਾਡਾ ਬੇੜਾ ਬੰਨੇ ਲਾਵੋ ਜੀ, ਸਾਡਾ ਬੇੜਾ ਬੰਨੇ ਲਾਵੋ ਜੀ।
ਮੇਰਾ ਡੁੱਬਦਾ ਬੇੜਾ ਪਾਰ ਕਰੀ, ਮੇਰਾ ਡੁੱਬਦਾ ਬੇੜਾ ਪਾਰ ਕਰੀ।
ਓ ਮੇਰਾ ਡੁੱਬਦਾ ਬੇੜਾ ਪਾਰ ਕਰੀ, ਮੇਰਾ ਡੁੱਬਦਾ ਬੇੜਾ ਪਾਰ ਕਰੀ।
ਬੋਲਿਓ ਗੱਜ ਕੇ, ਡੁੱਬਦਾ ਬੇੜਾ, ਮੇਰਾ ਡੁੱਬਦਾ ਬੇੜਾ ਪਾਰ ਕਰੀ, ਮੇਰਾ ਡੁੱਬਦਾ ਬੇੜਾ ਪਾਰ ਕਰੀ।
ਓ ਮੇਰਾ ਡੁੱਬਦਾ ਬੇੜਾ ਪਾਰ ਕਰੀ, ਮੇਰਾ ਡੁੱਬਦਾ ਬੇੜਾ ਪਾਰ ਕਰੀ।
ਬੋਲੋ ਡੁੱਬਦਾ। ਮੇਰੇ ਸਤਿਗੁਰ ਪਰ ਉਪਕਾਰੀ, ਮੈਂ ਜਾਵਾਂ ਬਲਿਹਾਰੀ। ਮੇਰਾ ਡੁੱਬਦਾ ਬੇੜਾ, ਡੁੱਬਦਾ ਬੇੜਾ ਪਾਰ ਕਰੀ।
ਡੁੱਬਦਾ ਬੇੜਾ ਓ ਮੇਰੇ ਸਤਿਗੁਰ ਪਰ ਉਪਕਾਰੀ, ਮੈਂ ਜਾਵਾਂ ਬਲਿਹਾਰੀ। ਓ ਮੈਂ ਡੁੱਬਦਾ ਬੇੜਾ ਪਾਰ ਕਰੀ, ਮੇਰਾ ਡੁੱਬਦਾ ਬੇੜਾ ਪਾਰ ਕਰੀ।
ਹੋ ਮੇਰੇ ਸਤਿਗੁਰ ਪਰ ਉਪਕਾਰੀ, ਮੇਰਾ ਡੁੱਬਦਾ। ਭਾਈ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਆਪ ਜੀ ਸ਼ਾਮ ਤੋਂ ਸੁਣ ਰਹੇ ਹੋ। ਸਵੇਰੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਮੰਜੀ ਸਾਹਿਬ ਦੀਵਾਨ ਹਾਲ ਚੋਂ ਵੀ ਕਥਾ ਸੁਣੀ ਹੋਣੀ ਹੈ। ਦਾਸ ਪੂਰਾ ਇੱਕ ਮਹੀਨਾ ਲਾ ਕੇ ਆਸਟ੍ਰੇਲੀਆ ਤੋਂ ਵਾਪਸ ਆਇਆ। ਸੰਗਤ ਜੀ, ਆਪ ਜੀ ਨੂੰ ਸਭ ਨੂੰ, ਇੱਥੋਂ ਦੇ ਸਮੂਹ ਮਹਾਂਪੁਰਸ਼ਾਂ ਨੂੰ ਦਾਸ ਸਭ ਤੋਂ ਪਹਿਲਾਂ ਵਧਾਈ ਦਿੰਦਾ ਹੈ ਕਿ ਸੰਗਤ ਦੀ ਅਸੀਸ ਮਿਲੀ ਹੈ। ਮੁਰਸ਼ਦ ਮਾਲਕ ਜੀ ਦਾ ਤਰਸ, ਬਾਬਾ ਕੁੰਦਨ ਸਿੰਘ ਜੀ ਦਾ ਤਰਸ ਹੋਇਆ ਕਿ ਉੱਥੇ ਸਾਡੇ ਤਖਾਣਵਾਦ ਦਾ ਹੀ ਪਰਿਵਾਰ ਹੈ, ਜਿਨ੍ਹਾਂ ਦੇ ਮੁੱਲਾਪੁਰ ਲਾਗੇ ਪਮਾਲ ਰਿਸ਼ਤੇਦਾਰ ਹਨ, ਤੇ ਉਹਨਾਂ ਨੇ ਆਸਟ੍ਰੇਲੀਆ ਵਿੱਚ ਤਕਰੀਬਨ ਡੇਢ ਸੌ ਏਕੜ ਜ਼ਮੀਨ ਹੈ ਤੇ ਜਿਨ੍ਹਾਂ ਨੇ ਪੰਜ ਏਕੜ ਜ਼ਮੀਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖਾਂ ਦੀ ਕਿਰਪਾ ਨਾਲ ਗੁਰਮਤਿ ਅਕੈਡਮੀ ਤੇ ਨਾਲ ਸਿੱਖ ਕਮਿਊਨਿਟੀ ਸੈਂਟਰ ਦੇ ਨਾਮ ਤੇ, ਠਾਠ ਦੇ ਨਾਮ ਤੇ ਫ੍ਰੀ ਆਫ ਕਾਸਟ ਉਹਨਾਂ ਨੇ ਸੇਵਾ ਕੀਤੀ ਹੈ ਬ੍ਰਿਸਬੇਨ ਆਸਟ੍ਰੇਲੀਆ ਵਿੱਚ, ਜਿੱਥੇ ਇਹ ਜਗ੍ਹਾ ਨਿਊ ਸੈਕਚੁਅਲ ਰੋਡ ਦੋ ਸੌ ਬਵੰਜਾ ਇਹ ਇਲਾਕੇ ਦਾ ਨਾਮ ਹੈ ਉਧਰ, ਜਿੱਥੇ ਬਾਬਾ ਜੀ ਦੀ ਕਿਰਪਾ ਹੋਈ ਹੈ। ਪਹਿਲੀ ਵਾਰੀ ਦਾਸ ਆਸਟ੍ਰੇਲੀਆ ਗਿਆ ਤੇ ਬਹੁਤ ਵੱਡੀ ਕਿਰਪਾ ਬਾਬਾ ਜੀ ਨੇ ਕੀਤੀ। ਬੜੀਆਂ ਮਿਹਰਾਂ ਹੋਈਆਂ। ਭਾਈ ਸੁਰਜੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਦਾਸ ਦੇ ਨਾਲ ਸੀ। ਬੜੇ ਪ੍ਰੇਮ ਨਾਲ, ਬੜੀ ਕਿਰਪਾ ਦੁਆਰਾ, ਕਿਉਂਕਿ ਦਾਸ ਨੂੰ ਬੁਲਾਇਆ ਸੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੋਂ ਵਰਸਾਏ ਹੋਏ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ ਨਾਨਕਸਰ ਬੜੂੰਦੀ ਵਾਲਿਆਂ ਨੇ ਨਾਲ ਹੀ ਨਿਊਜ਼ੀਲੈਂਡ ਦਾ ਵੀ ਵੀਜ਼ਾ ਲਵਾਇਆ ਤੇ ਨਾਲ ਹੀ ਹੁਣ ਅਮਰੀਕਾ ਦੀ ਵੀ ਕਿਰਪਾ ਕਰਨਗੇ। ਤੋ ਸੰਗਤ ਜੀ, ਇਹ ਤੁਹਾਡਾ ਪਿਆਰ ਹੈ, ਅਸੀਂ ਇੰਨੇ ਜੋਗੇ ਨਹੀਂ ਆ ਜਿੰਨਾ ਸਾਨੂੰ ਬਾਬਾ ਜੀ ਨੇ ਪਿਆਰ ਬਖਸ਼ਿਆ, ਸੰਗਤਾਂ ਨੇ ਪਿਆਰ ਬਖਸ਼ਿਆ। ਇੱਕੋ ਹੀ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਨੀ ਹੈ। ਮੇਰੇ ਕੋਲ ਕੁਝ ਨਹੀਂ, ਦਾਸ ਦਾ ਨਾਮ ਜੋਨੀ ਹੈ। ਮੈਂ ਤਾਂ ਇਹਦਾ ਅਰਥ ਕਰਦਾ ਹੁੰਨਾ ਜੋ ਨਹੀਂ, ਜੋ ਕੱਖ ਵੀ ਨਹੀਂ। ਬਸ ਬਾਬਾ ਕੁੰਦਨ ਸਿੰਘ ਨੇ ਇੱਕ ਵਾਰ ਪਿਆਰ ਵਿੱਚ ਬਚਨ ਕੀਤਾ ਸੀ ਜਵਾਨ ਤੂੰ ਪਾਸ ਹੈ। ਬਸ ਉਹ ਬਾਬਾ ਜੀ ਨੇ ਐਸੀ ਕਿਰਪਾ ਕੀਤੀ, ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ। ਬੜੀਆਂ ਹਨੇਰੀਆਂ ਝੁੱਲੀਆਂ, ਬੜਾ ਕੁਝ ਦਾਸ ਨਾਲ ਹੋਇਆ, ਤੁਸੀਂ ਸਭ ਦੇਖਿਆ। ਪਰ ਬਾਬਾ ਜੀ ਨੇ ਝੰਡੀ ਰੱਖੀ, ਬੜੀ ਕਿਰਪਾ ਕੀਤੀ ਬਾਬਾ ਜੀ ਨੇ। ਮੇਰੇ ਕੋਲ ਕੁਝ ਨਹੀਂ, ਮੇਰੇ ਕੋਲ ਤਾਂ ਬਸ ਸਾਰੇ ਬੋਲਿਓ ਫਿਰ ਸਮਾਪਤੀ। ਮੈਂ ਇਸ ਲਈ ਬੇਨਤੀ ਕੀਤੀ ਹੈ, ਇਹ ਦਰ ਨਾ ਛੱਡਿਓ। ਬਾਬਾ ਜੀ ਦੀ ਬਰਸੀ ਆ ਰਹੀ ਆ ਬਾਬਾ ਨੰਦ ਸਿੰਘ ਜੀ ਦੀ। ਬਾਬਾ ਜੀ ਕਹਿੰਦੇ ਦਰ ਨਾ ਛੱਡਿਓ, ਕਹਿ ਦਿਓ ਵਾਹਿਗੁਰੂ। ਦੂਜਾ ਬਚਨ ਬਾਬਾ ਜੀ ਕਹਿੰਦੇ ਕਦੇ ਭਰੋਸਾ ਨਾ ਟੁੱਟਣ ਦਿਓ। ਤੇ ਤੀਸਰਾ ਬਚਨ, ਕਦੇ ਵੀ ਕਾਹਲੇ ਨਾ ਪਿਓ, ਝੋਲੀ ਸਭ ਦੀ ਭਰੂਗੀ, ਨੰਬਰ ਸਭ ਦਾ ਆਏਗਾ। ਜੇ ਅੱਜ ਸਵੇਰੇ ਮੈਂ ਕੀਰਤਨ ਦੀ ਹਾਜ਼ਰੀ ਭਰੀ, ਇੱਕ ਵਿਹੰਗਮ ਬਾਬਾ ਜੀ ਦਾ ਕਹਿਣ ਲੱਗਾ ਜੀ ਤੁਹਾਡੇ ਤੇ ਬੜੀ ਕਿਰਪਾ ਹੈ। ਮੈਂ ਕਿਹਾ ਤੇਰੇ ਤੇ ਵੀ ਕਿਰਪਾ ਹੈ, ਸਭ ਤੇ ਕਿਰਪਾ ਹੈ ਬਾਬਾ ਜੀ ਦੀ। ਬਾਬਾ ਜੀ ਨੇ ਕਿਸੇ ਨੂੰ ਖਾਲੀ ਨਹੀਂ ਛੱਡਣਾ। ਇਹ ਘਰ ਹੀ ਐਸਾ ਹੈ। ਉੱਥੇ ਆਸਟ੍ਰੇਲੀਆ ਵਿੱਚ ਮੈਨੂੰ ਬਾਬਾ ਘਾਲਾ ਸਿੰਘ ਜੀ ਦੇ ਸੰਗੀ ਘਰ ਲੈ ਕੇ ਗਏ, ਬੜੀ ਸੇਵਾ ਸਤਿਕਾਰ ਉਹਨਾਂ ਨੇ, ਬੜਾ ਪਿਆਰ ਬਖਸ਼ਿਆ। ਕਹਿੰਦੇ ਸਾਨੂੰ ਬਾਬਾ ਜੀ ਦਾ ਹੁਕਮ ਹੈ ਵੀ ਘਰੇ ਲਿਜਾਣਾ, ਮਹਾਂਪੁਰਸ਼ ਆਏ ਹੈ, ਇੰਨਾ ਪਿਆਰ ਬਖਸ਼ਿਆ। ਮੈਂ ਭਰੀ ਸੰਗਤ ਵਿੱਚ ਬਾਬਾ ਘਾਲਾ ਸਿੰਘ ਜੀ ਦਾ ਵੀ ਧੰਨਵਾਦ ਕਰਦਾ। ਤੇ ਨਹੀਂ ਤਾਂ ਐਡੀ ਗੱਲ ਕਹਿਣੀ ਬੜੀ ਔਖੀ ਹੈ। ਅੱਜ ਕੱਲ੍ਹ ਤਾਂ ਕਬਜ਼ੇ ਹੈ ਜੀ। ਉਹ ਕਹਿੰਦਾ ਮੇਰੀ ਸੰਗਤ ਮੇਰੀ ਸੰਗਤ, ਪਹਿਲਾਂ ਹੀ ਫੋਨ ਕਰਾ ਦਿੰਦੇ ਐ, ਇਹ ਆਉਣ ਲੱਗੇ ਐ, ਇਹ ਫਲਾਨੇ ਐ, ਇਹ ਢਿੰਗੜੇ ਐ, ਬੜਾ ਕੁਝ। ਪਰ ਬਾਬਾ ਜੀ ਨਾਲ ਹੈ। ਇੱਕ ਵਾਰੀ ਪੜ੍ਹਿਓ, ਮੇਰੇ ਕੋਲ ਤੂੰ ਹੀ ਹੈ ਤਾਂ ਹੀ ਮੈਂ ਕਰਮਾਂ ਵਾਲਾ, ਮੇਰੇ ਕੋਲ ਤੂੰ ਹੀ ਹੈ ਤਾਂ ਹੀ ਮੈਂ ਕਰਮਾਂ ਵਾਲਾ।
ਮੇਰੇ ਕੋਲ ਤੂੰ ਹੀ ਏ ਤਾਹੀ ਮੈਂ ਕਰਮਾਂ ਵਾਲਾ, ਮੇਰੇ ਕੋਲ ਤੂੰ ਹੀ ਏ ਤਾਹੀ ਮੈਂ ਕਰਮਾਂ ਵਾਲਾ।
ਬੋਲੋ ਬੋਲੋ, ਮੇਰੇ ਕੋਲ ਤੂੰ ਹੀ ਹੈ।
ਓ ਮੇਰੇ ਕੋਲ ਤੂੰ ਹੀ ਹੈ, ਤਾਂ ਹੀ ਮੈਂ ਕਰਮਾਂ ਵਾਲਾ। ਮੇਰੇ ਕੋਲ ਤੂੰ ਹੀ ਹੈ, ਤਾਂ ਹੀ ਮੈਂ ਕਰਮਾਂ ਵਾਲਾ।
ਮੇਰੇ ਕੋਲ ਤੂੰ ਹੀ ਏ, ਤਾਹੀ ਮੈਂ ਕਰਮਾਂ ਵਾਲਾ। ਮੇਰੇ ਕੋਲ ਤੂੰ ਹੀ ਏ, ਤਾਹੀ ਮੈਂ ਕਰਮਾਂ ਵਾਲਾ।
ਬੋਲੋ ਮੇਰੇ ਕੋਲ ਤੂੰ ਹੀ, ਹੋ ਮੇਰੇ ਕੋਲ ਤੂੰ ਹੀ ਹੈ। ਦੋ ਤਿੰਨ ਮਿੰਟ ਵੱਧ ਲੈ ਗਿਆ, ਮੈਂ ਮਾਫੀ ਮੰਗਦਾ ਕੁਰਾਲੀ ਵਾਲਿਆਂ ਤੋਂ। ਭੁੱਲ ਚੁੱਕ ਦੀ ਖਿਮਾ। ਫਤਿਹ ਗੱਜ ਕੇ ਬੁਲਾਇਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ।